ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਭ ਨੂੰ। ਅੱਜ ਹੈਗੀ ਹੈ ਤਰੀਕ 6 ਦਸੰਬਰ ਸਾਲ 2025, ਦਿਨ ਸ਼ਨੀਵਾਰ ਆ। ਅੱਜ ਆਪਾਂ ਚੱਲਦੇ ਹਾਂ ਕਿਤੇ ਨੇੜੇ ਤੇੜੇ ਘੁੰਮਣ ਫਿਰਨ ਤੇ ਛੁੱਟੀ ਦਾ ਦਿਨ ਆ। ਪਹਿਲਾਂ ਕੁਝ ਕੱਪੜੇ ਵਗੈਰਾ ਵੇਖਦੇ ਆ, ਫਿਰ ਜਾਣਾ Dmart ਜਾਣਾ ਆ, ਠੀਕ ਹੈ ਜੀ। ਤੇ Zirakpur ਵੀ ਜਾਣ ਦਾ ਇਰਾਦਾ ਆ। ਓਕੇ, ਚਲੋ ਚੱਲਦੇ ਆ, ਵੇਖਦੇ ਆ ਕਿਵੇਂ ਚੱਲਦਾ ਅੱਜ ਦਾ ਦਿਨ। ਆਓ ਚੱਲੀਏ। ਪਹਿਲਾਂ ਜਾਣਾ ਮੈਂ ਸਿਲੰਡਰ ਭਰਾਉਣ, ਦੇਖਦੇ ਆ ਸਿਲੰਡਰ ਵਾਲਾ ਆਇਆ ਕਿ ਨਹੀਂ ਆਇਆ। ਠੀਕ ਹੈ ਜੀ। ਇਹ ਆਪਣੇ ਹੈਗਾ ਜੀ ਲੈਫਟ ਹੈਂਡ ਤੇ ਸਿਟੀ ਪਾਰਕ Mohali ਦਾ। ਸੈਕਟਰ 68 Mohali. ਸ਼ਾਮ ਹੋ ਗਿਆ ਯਾਰ, ਠੰਡ ਵਾਹਵਾ ਹੋ ਗਈ ਹੈ। ਪਹਿਲੇ ਤਾਂ ਜਾ ਕੇ ਦੇਖਦੇ ਆ ਸਿਲੰਡਰ ਵਾਲੇ ਸਰ ਹੈਗੇ ਕਿ ਨਹੀਂ ਹੈਗੇ। ਆ ਭਾਈ ਤੇ ਹੈ ਨਹੀਂ ਹਨਾ, ਹੁਣੇ ਆਉਣਾ ਹੋਣਾ ਮੇਰੇ ਖਿਆਲ। ਦੂਜਾ ਬੰਦਾ ਕਹਿੰਦਾ ਉਹਨੇ ਆਉਣਾ ਲੇਟ। ਇੰਨੇ ਆਪਾਂ ਚੱਲਦੇ ਆ ਆਪਣਾ 8 ਫੇਸ Mohali ਨੂੰ। ਠੀਕ ਹੈ ਜੀ। ਇਹ Mohali ਦੀ ਸੜਕਾਂ ਦਾ ਹਾਲ ਦੇਖੋ ਕਿੰਨਾ ਬੁਰਾ ਆ। ਥਾਂ ਥਾਂ ਤੇ ਟੋਏ ਪਏ ਆ, ਕੋਈ ਇਹਨਾਂ ਨੂੰ ਠੀਕ ਨਹੀਂ ਕਰਦਾ, ਕੋਈ ਪੁੱਛ ਪ੍ਰਤੀਤ ਨਹੀਂ ਹੈਗੀ। ਬੁਰਾ ਹਾਲ ਹੈ ਜੀ। ਮੇਰੇ ਲੈਫਟ ਹੈਂਡ ਤੇ ਹੈਗਾ ਜੀ ਫੋਰਟਿਸ ਹਸਪੀਟਲ, ਰਾਈਟ ਤੇ ਹੈਗਾ ਆ Educationboard ਤੇ ਲੈਫਟ ਤੇ ਹੈਗਾ ਆ Dmart Mohali ਵਾਕ ਦਾ ਮਾਲ ਆ। ਇਹ ਹੈਗਾ Educationboard ਤੇ ਖੱਬੇ ਬੰਨੇ ਹੈਗਾ Dmart. ਹੁਣ ਆਪਾਂ ਲਾਉਂਦੇ ਹਾਂ ਗੱਡੀ ਇੱਥੇ ਧੁੱਪੇ। ਮਿੱਤਰੋ, ਆ ਹੈਗੀ ਆ ਵੈਲੀ ਪਾਰਕ, Educationboard ਦੇ ਲਾਗੇ ਹੀ ਆ। ਬਹੁਤ ਸੋਹਣੀ ਪਾਰਕ ਬਣੀ ਹੋਈ ਆ ਇਹ ਅੰਦਰੋਂ। ਮੇਰੇ ਖਿਆਲ Mohali ਦੀ ਸਭ ਤੋਂ ਵੱਡੀ ਪਾਰਕ ਹੋਣੀ। ਇਹ ਹੈ ਪੰਜਾਬ ਸਕੂਲ ਸਿੱਖਿਆ ਬੋਰਡ ਤੇ ਉਹ ਹੈਗਾ Mohali ਵਾਕ ਮਾਲ Dmart. ਸਾਹਮਣੇ ਦਿੰਦਾ ਗੁਰਦੁਆਰਾ ਅੰਬ ਸਾਹਿਬ। ਇੱਕ ਆ ਪਤਾ ਨਹੀਂ ਕੀ ਬਣੀ ਜਾਂਦਾ ਆ। ਬਾਈ ਜੀ, ਆਹ ਫਰੇਮ 'ਚ ਤੁਸੀਂ ਦੇਖ ਰਹੇ ਹੋ ਟਰੱਕ ਕਿੰਨਾ ਸੋਹਣਾ ਲੱਗਦਾ ਪਿਆ ਨਾ, ਟੱਚਵੁੱਡ।
Dmart ਜੀ, Dmart Mohali ਵਾਕ। ਐ ਲੱਗਦਾ ਨਾ ਜਿਵੇਂ ਸ਼ਿਪ ਖੜਿਆ ਹੁੰਦਾ। ਬਾਈ ਜੀ, ਸਵੇਰ ਦੇ ਬੈਠੇ ਆ, ਸਿਲੰਡਰ ਵਾਲਾ ਭਾਈ ਅਜੇ ਤੱਕ ਨਹੀਂ ਆਇਆ। ਵੇਲਾ ਹੋ ਗਿਆ ਆ 10:30 ਦਾ। ਸਵੇਰੇ 9:30 ਵਜੇ ਦਾ ਸਿਲੰਡਰ ਲੈਣ ਆਇਆ, ਆਲੇ ਦੁਆਲੇ ਘੁੰਮ ਫਿਰ ਵੀ ਆਇਆ। ਇਹ ਸਿਲੰਡਰ ਵਾਲੇ ਭਾਈ ਦਾ ਬੁਰਾ ਹਾਲ ਆ ਸਾਲਾ। ਪਿੰਡਾਂ 'ਚ ਹੈ ਤੇ ਪਿੰਡ Mohali ਸ਼ਹਿਰ ਦੇ ਵਿੱਚ ਆ, ਪਰ ਗੈਸ ਡਿਲੀਵਰੀ ਦਾ ਇੰਨਾ ਕੁ ਮਾੜਾ ਹਾਲ ਆ, ਪੁੱਛੋ ਕੁਝ ਨਾ। ਪਤਾ ਨਹੀਂ ਸਾਲਾ ਕਦੋਂ ਸੁਧਾਰ ਹੋਣਾ ਸਾਡਾ। ਲੈ ਵੀਰੇ, ਆ ਗਿਆ ਆਪਣਾ ਸਿਲੰਡਰ ਵਾਲਾ ਵੀ। ਹੁਣ ਦੇਖਦੇ ਆ ਕਿੱਦਾਂ ਕੀ ਸਹੀ ਕੈਸੇ ਕਾ। ਆ ਜਾ ਯਾਰ, ਆ ਜਾ ਭਾਈ। ਆ ਗਿਆ ਜੀਪ ਲੈ ਕੇ। ਹੁਣ ਵੀਰੇ ਲੈਂਦੇ ਆ ਆਪਾਂ ਸਿਲੰਡਰ ਇਹਦੇ ਕੋਲ। ਲੈ ਜੀ, ਆ ਗਿਆ ਸਾਡਾ ਸਿਲੰਡਰ ਵਾਲਾ ਭਾਈ। ਲਓ ਜੀ ਮਿੱਤਰੋ, ਸਿਲੰਡਰ ਆ ਗਿਆ ਹੈ ਆਪਣਾ। ਬੜੇ ਟਾਈਮ ਬਾਅਦ ਭਾਈ ਮਿਲਿਆ ਹੈ। ਇਹਨੂੰ ਰੱਖੀਏ ਚੱਕ ਕੇ ਹੁਣ ਅੰਦਰ। ਬਾਈ ਜੀ, Zirakpur ਤੇ ਜਾ ਆਏ ਆ, ਕੱਪੜੇ ਵੀ ਲਿਆਇਆ ਆ। video ਬਣਾਉਣੀ ਆਪਾਂ ਗਏ ਸੀ ਭੁੱਲ, ਤੇ ਹੁਣ ਆਪਾਂ ਪਹੁੰਚ ਗਏ ਆ ਆਪਣੇ ਏਰੀਏ, ਘਰ ਦੇ ਬਾਹਰ, ਹਨਾ। ਜੋ ਵੀ ਬਣਿਆ ਸ਼ਾਇਦ ਤੁਹਾਨੂੰ ਪਸੰਦ ਆਵੇ। ਠੀਕ ਹੈ ਜੀ। ਰੱਬ ਅੱਗੇ ਇਹੀ ਦੁਆ ਹੈ, ਤੁਸੀਂ ਹੱਸਦੇ ਵਸਦੇ ਰਹੋ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਬਖਸ਼ੇ। ਗੱਡੀ 'ਚ ਵੀ ਹਨੇਰਾ ਹੋਇਆ ਆ, ਲਾਈਟ ਆਪਣੀ ਜਗਦੀ ਇਦਾਂ ਦੀ ਹੈ ਮੰਦਮ ਜੀ। ਚਲੋ ਠੀਕ ਹੈ ਜੀ, ਓਕੇ ਬਾਏ, ਸਤਿ ਸ਼੍ਰੀ ਅਕਾਲ, ਮਿਲਦੇ ਆ ਫਿਰ ਕਿਸੇ ਦਿਨ, ਬਾਏ।